ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਸੰਧਿਆ ਫੇਰੀ ਆ ਰਹੀ ਸ਼ਾਮ ਨੂੰ ਤੇ ਸੰਗਤਾਂ ਵਾਸਤੇ ਪਾਸਤਾ ਤਿਆਰ ਕੀਤਾ ਜਾ ਰਿਹਾ ਜੀ। ਵਾਹ ਜੀ ਵਾਹ, ਪਾਸਤਾ ਤਿਆਰ ਕਰ ਰਹੇ ਬਾਬਾ ਜੀ?
ਬਾਬਾ ਜੀ, ਪਾਸਤਾ ਜੀ।
ਠੀਕ ਹੈ ਜੀ। ਸਬਜ਼ੀਆਂ ਪਾ ਕੇ ਪਾਸਤਾ ਖੁਦ ਹੱਥੀਂ ਤਿਆਰ ਕਰਕੇ ਸੰਗਤ ਨੂੰ ਛਕਾਇਆ ਜਾਣਾ ਜੀ। ਨਾਲ ਦੁੱਧ ਚੱਲਣਾ, ਗਰਮਾ ਗਰਮ ਲਾਚੀਆਂ ਵਾਲਾ ਦੁੱਧ ਜੀ। ਬਾਬਾ ਜੀ, ਕੀ ਛਕਾ ਰਹੇ ਸੰਗਤ ਨੂੰ ਅੱਜ?
ਇਹ ਜੀ ਅਸੀਂ ਨਹੀਂ ਛਕਾ ਰਹੇ ਆਹ ਵਾ ਭਾਊ।
ਨਹੀਂ, ਬਣਾ ਤੇ ਤੁਸੀਂ ਰਹੇ ਜੇ।
ਅਸੀਂ ਤੇ ਬਣਾਉਣ ਵਾਲੇ ਹੀ ਆ ਸਾਰੀ ਸੰਗਤ ਛਕਾ ਰਹੇ ਆ ਸੰਗਤ ਨੂੰ ਹਰ ਸਾਲ ਦੀ ਤਰ੍ਹਾਂ।
ਹਾਂਜੀ। ਅੱਛਾ ਜੀ।
ਪਾਸਤਾ ਤੇ ਭਲਕੇ ਮਿਕਸ ਪਕੌੜਾ ਤੇ ਪਰਸੋਂ ਬ੍ਰੈਡ ਪਕੌੜਾ।
ਠੀਕ ਹੈ ਜੀ। ਠੀਕ ਹੈ ਜੀ। ਵਾਹ ਜੀ ਵਾਹ, ਕਰੋ ਚੈੱਕ ਜੀ।
ਆਹ ਹਲਵਾਈ ਮੰਗਾਇਆ ਵਾ।
ਅੱਛਾ ਜੀ।
ਇਟਲੀ ਚੋਂ।
ਬਹੁਤ ਦੂਰੋਂ ਆਇਆ ਹੈ।
ਬਹੁਤ ਦੂਰੋਂ ਮੰਗਾਇਆ, ਬੜੀ ਇਹਨੇ।
ਇਹ ਵੇਖੋ ਜੀ ਸੰਗਤ ਜੀ, ਸ਼ਰਧਾ ਤੇ ਸੇਵਾ ਇਹਨੂੰ ਕਹਿੰਦੇ ਆ।
ਇਹਦੀ ਪੇ ਬੜੀ ਆ, ਮਤਲਬ ਇਹਨੂੰ ਹੈਰ ਕੀਤਾ ਵਾ ਬਹੁਤ ਵੱਡੇ ਰੇਟ ਤੇ।
ਹਾਂਜੀ ਠੀਕ ਹੈ ਜੀ। ਨਹੀਂ, ਸੰਗਤ ਦੀ ਸੇਵਾ ਕਰਨੀ ਬੜੀ ਔਖੀ ਆ ਮਹਾਰਾਜ ਬਾਬਾ ਜੀ, ਹਨਾ ਜੀ?
ਸਹੀ ਗੱਲ ਹੈ।
ਹਾਂਜੀ, ਸੰਗਤਾਂ ਪਹੁੰਚੀਆਂ ਵਾ, ਪ੍ਰਸ਼ਾਦੇ ਤਿਆਰ ਹੋ ਰਹੇ ਆ। ਨਾਲ ਆ ਬੱਚਿਆਂ ਨੇ ਰੰਗੋਲੀ ਬਣਾਈ, ਉੱਤੇ ਮੀਂਹ ਆ ਰਿਹਾ, ਨਾਲ ਮੌਸਮ ਬਹੁਤ ਵਧੀਆ ਹੋਇਆ ਜੀ, ਉੱਤੇ ਮੀਂਹ ਆ ਰਿਹਾ ਜੀ। ਇਹ ਥੱਲੇ ਰੰਗੋਲੀ ਬਣਾਈ ਸੰਗਤ ਦੇ ਸਵਾਗਤ ਵਾਸਤੇ, ਉੱਤੇ ਮੀਂਹ ਆ ਗਿਆ ਜੀ। ਤੇ ਥੋੜਾ ਜਿਹਾ ਇੱਧਰ ਸਿੰਘ ਆਪਣੇ ਝਾੜੂ ਦੀ ਸੇਵਾ ਕਰ ਰਹੇ ਆ ਗਲੀਆਂ ਦੀ। ਸੰਗਤ ਨੇ ਆਉਣਾ ਜੀ ਚੱਲ ਕੇ, ਉਹਨਾਂ ਦਾ ਜੀ ਆਇਆਂ ਨੂੰ ਕੀਤਾ ਜਾਣਾ ਜੀ। ਇਹ ਸਾਰੇ ਸੇਵਾਦਾਰ ਝਾੜੂ ਵਾਲੇ ਵੀਰ ਆ ਜੀ। ਖਾਲਸਾ ਫਤਿਹ ਜੀ ਬਾਬਾ ਜੀ।
ਕੌਣ ਹੈ ਜੀ?
ਇਹ ਸੰਗਤ ਜੀ, ਕਲੀ ਦੀ ਸੇਵਾ ਚੱਲ ਰਹੀ ਸਿੰਘਾਂ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿੰਨੇ ਵਜੇ ਸ਼ੁਰੂ ਹੋਣਾ ਜੀ ਪ੍ਰੋਗਰਾਮ?
ਬਾਬੇ ਲੱਗਣਾ ਇੱਕ ਘੰਟਾ ਕੁ ਲੱਗਣਾ ਲਿਓ।
ਠੀਕ ਹੈ ਜੀ। ਮਹਾਰਾਜ ਬਹੁਤ ਖੁਸ਼ ਹੋਇਆ ਜੀ ਅੱਜ ਉੱਤੇ ਇੰਦਰ ਦੇਵਤਾ, ਬਾਰਿਸ਼ ਦੀ ਨਾਲ ਉੱਤੋਂ ਬੂੰਦਾਬਾਂਦੀ ਚੱਲ ਰਹੀ ਆ।
ਅੰਮ੍ਰਿਤ ਵਰਖਾ ਹੁੰਦੀ ਨਾਲ।
ਸਿੰਘ ਸੇਵਾ ਕਰਨ ਡਏ ਆ ਦੂਓ ਦੂ ਜੀ।
ਨਾ ਬਾਰਸ ਰੁਕਣ ਦੀ ਆ, ਨਾ ਸਿੰਘ।
ਸੰਗਤਾਂ ਦੇ ਆਉਣ ਦੀ ਖੁਸ਼ੀ 'ਚ।
ਮੈਂ ਪਾਠ ਸਫਲ ਹੋਏ ਆ।
ਹਾਂਜੀ ਹਾਂਜੀ, ਮਹਾਰਾਜ ਖੁਸ਼ ਹੋਇਆ ਜੀ ਅੱਜ ਪੂਰਾ ਬਾਬਾ ਜੀ। ਇੱਕ ਮਹੀਨਾ ਸੰਗਤ ਨੇ ਜਾਪ ਕੀਤੇ।
ਜਦੋਂ ਖੁਸ਼ੀ ਦਾ ਆਪਾਂ
ਹਾਂਜੀ, ਆ ਬਾਬਾ ਜੀ ਵਿਚਾਰ ਕਰਨਗੇ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।
ਹਾਂਜੀ।
ਕਿਉਂਕਿ ਆ ਜਿਹੜੀ ਬਾਰਿਸ਼ ਦੀ ਗੱਲ ਕਰਦੇ ਆ, ਜਿਵੇਂ ਮਹਾਂਪੁਰਖ ਕਹਿੰਦੇ ਵਜਨ ਮਾੜਾ ਨਹੀਂ ਕਰਨਾ ਚਾਹੀਦਾ।
ਹਾਂਜੀ ਹਾਂਜੀ, ਨਹੀਂ ਨਹੀਂ।
ਮਹਾਰਾਜ ਜੋ ਕਰਦਾ, ਨਾਲੇ ਜਦੋਂ ਕੋਈ ਖੁਸ਼ੀ ਦਾ ਕਾਰਜ ਕਰ ਕਰਦੇ ਹੋਈਏ ਜਾਂ ਕਿਸੇ ਦੀ ਬਰਾਤ ਹੋਵੇ, ਜਿਵੇਂ ਮਹਾਂਪੁਰਖ ਦੱਸਦੇ ਹੁੰਦੇ ਆ, ਜਾਂ ਲੈਂਟਰ ਪੈਂਦਾ ਹੋਵੇ ਜਾਂ ਕੋਈ ਸਮਾਗਮ ਹੋਵੇ ਤੇ ਮੀਂਹ ਪੈ ਜੇ ਨਾ, ਤੇ ਉਹ ਸਫਲ ਹੋ ਜਾਂਦਾ।
ਹਾਂਜੀ। ਹਾਂਜੀ, ਸਫਲ ਮੰਨਿਆ ਜਾਂਦਾ ਜੀ।
ਤੇ ਅੱਜ ਕਿੱਡਾ ਤਗੜਾ ਕੁੰਭ ਰਜਿਆ ਹੈ ਮਹਾਂਪੁਰਖਾਂ ਤੇ ਉਹ ਸਮਝ ਲਓ ਵੀ ਸਫਲ ਹੋ ਗਿਆ ਆ, ਕਿਉਂਕਿ ਪੰਦਰਾਂ ਸੋਲਾਂ ਪਿੰਡਾਂ ਨੇ ਤੇ ਜਾਪ ਕੀਤੇ, ਸਫਲ ਕਿਉਂ ਨਾ ਹੋਊਗਾ?
ਏਦਾਂ ਏਦਾਂ ਜੀ, ਏਦਾਂ ਜੀ। ਸਫਲ ਹੋ ਗਿਆ ਜੀ। ਇੱਕ ਮਹੀਨਾ ਜਾਪ ਕੀਤੇ ਸੰਗਤਾਂ ਨੇ। ਹਾਂਜੀ ਹਾਂ, ਸਫਲ ਹੋ ਗਿਆ ਜੀ, ਹੋ ਗਿਆ।
ਇੱਕ ਆ ਧੂਏ ਦੀ ਲਹਿਰ ਵੜੀ ਤੇ ਇਹ ਬਹਿ ਜੂਗੀ।
ਹਾਂਜੀ ਹਾਂਜੀ, ਠੀਕ ਆ ਜੀ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਬਾਬਾ ਜੀ ਨੇ ਬਚਨ ਦੱਸਿਆ ਜੀ। ਵਾਕਿਆ ਗੱਲ ਇਹ ਸਹੀ ਆ, ਆਪਾਂ ਬਚਨ ਕਰ ਦਿੰਨੇ ਆ ਜੀ ਵੀ ਰੱਬਾ ਮੀਂਹ ਕਿਉਂ ਪਾਈ ਜਾਂਦਾ ਵਾ, ਉਹਦੇ ਰੰਗ ਆ ਜੀ, ਜੋ ਕਰਦਾ ਉਹ ਵਧੀਆ ਕਰਦਾ ਜੀ।
ਆ ਸੰਗਤਾਂ ਹੁੰਦੀਆਂ
ਤੇ ਸੰਗਤਾਂ ਪਹੁੰਚ ਰਹੀਆਂ, ਇੱਥੇ ਪੜਾਅ ਆ ਜੀ, ਤੇ ਦੋ
ਸਾਈਕਲਾਂ ਤੇ ਵੇਲੋ ਜੇ ਕਿਤੋਂ ਸਾਰਾ ਦਿਨ ਸਾਈਕਲਾਂ ਤੇ ਜਾਈ ਜਾਂਦੇ।
ਆ ਤਾਂ ਨੂੰ ਆ ਵੀ ਐ ਨੂੰ ਮੋੜ ਦਈਏ।
ਤਿੰਨ ਪੜਾਅ ਆ ਜੀ ਪਿੰਡ 'ਚ।
ਹਾਂਜੀ।
ਸੰਗਤਾਂ ਪਹੁੰਚ ਗਈਆਂ, ਸੇਵਾਦਾਰ ਵੀਰ ਸੇਵਾ ਕਰਕੇ ਆਏ ਆ।
ਬਾਬਾ, ਮਾਤਾ ਕਦੀ ਕਾਫੀ ਇੱਥੇ ਪੀਣੀ ਆ ਕਿ ਉੱਥੇ ਪੀਏ?
ਹਾਂਜੀ,
ਆਵੇ ਥੋੜਾ ਹੀ ਰਹਿ ਗਿਆ ਉੱਥੇ।
ਉੱਥੇ ਹੀ ਕਿ
ਝਾੜੂ ਦੀ ਸੇਵਾ ਚੱਲ ਰਹੀ ਆ ਜੀ ਸਾਰੀਆਂ ਗਲੀਆਂ 'ਚ ਪਿੰਡ 'ਚ।
ਆ ਵੀ ਆ ਵੀ ਲੜੀਆਂ ਜਗਾ ਦੇਣੀਆਂ ਸੀ।
ਇਹ ਜਗਣਗੀਆਂ ਬਾਬਾ ਜੀ, ਅਜੇ ਸਿੰਘ ਜਗਾ ਰਹੇ ਆ ਨਾਲ ਨਾਲ।
ਬਸ ਠੀਕ ਆ, ਕੋਈ ਟਾਈਮ ਵੀ ਮਹਾਰਾਜ ਨੇ ਦੇ ਦੇਣਾ ਵਾ।
ਹਾਂਜੀ, ਮਹਾਰਾਜ ਖੁਸ਼ ਆ ਜੀ ਅੱਜ ਇੰਨਾ ਕਿ ਅੰਮ੍ਰਿਤ ਦੀ ਵਰਖਾ ਹੋ ਰਹੀ ਆ ਮਹਾਰਾਜ ਵੱਲੋਂ। ਬਹੁਤ ਸੋਹਣਾ ਮੌਸਮ ਕੀਤਾ ਗਿਆ ਜੀ ਅੱਜ।